ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹੁਣ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਸ਼ੁਰੂ ਹੋਈ ਤੀਰਥ ਯਾਤਰਾ ਸਕੀਮ ਦੀ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਸਕੀਮ ਨੂੰ ਦੋ ਵੱਡੇ ਝਟਕੇ ਲੱਗੇ ਨੇ। ਪਹਿਲਾ ਝਟਕਾ ਲੱਗਿਆ ਕਿ ਹਾਈ ਕੋਰਟ ਦੇ ਵਿੱਚ ਇਸ ਸਕੀਮ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ ਤੇ ਹਾਈ ਕੋਰਟ ਨੇ ਕੁਝ ਸਵਾਲ ਜਿਹੜੇ ਨੇ ਉਹ ਪੰਜਾਬ ਦੀ ਸਰਕਾਰ ਤੋਂ ਪੁੱਛੇ ਨੇ। ਦੂਜਾ, ਇੱਕ ਐਮਓਯੂ ਸਾਈਨ ਹੋਇਆ ਸੀਗਾ ਰੇਲਵੇ ਤੇ ਪੰਜਾਬ ਸਰਕਾਰ ਦੇ ਵਿਚਕਾਲੇ, ਤੇ ਜਿਸ ਦੇ ਵਿੱਚ ਰੇਲਵੇ ਨੇ ਗੱਡੀਆਂ ਦੇਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਕੋਲੇ ਤੇ ਜਨਰੇਟਰ ਦੀ ਘਾਟ ਹੈ, ਇਸ ਕਰਕੇ ਅਸੀਂ ਗੱਡੀਆਂ ਫਿਲਹਾਲ ਨਹੀਂ ਦੇ ਸਕਦੇ, ਜਿਸ ਕਰਕੇ ਦੋ ਗੱਡੀਆਂ ਜਿਹੜੀਆਂ ਪੰਜਾਬ ਤੋਂ ਰਵਾਨਾ ਹੋਣੀਆਂ ਸੀਗੀਆਂ ਉਹ ਫਿਲਹਾਲ ਰੱਦ ਕਰ ਦਿੱਤੀਆਂ ਗਈਆਂ ਨੇ। ਪੂਰਾ ਮਸਲਾ ਕੀ ਹੈ, ਤੁਹਾਨੂੰ ਸਮਝਾ ਦਿੰਦੇ ਹਾਂ। ਦਰਅਸਲ ਸੀਐਮ ਮਾਨ ਦੀ ਤੀਰਥ ਯਾਤਰਾ ਸਕੀਮ ਹੈ ਜਿਹੜੀ, ਉਸ ਨੂੰ ਦੋਹਰਾ ਝਟਕਾ ਲੱਗਿਆ। ਲੱਗਿਆ ਕਿਵੇਂ ਹੈ? ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮਸ਼ਹੂਰ ਐਡਵੋਕੇਟ ਐਚ ਸੀ ਅਰੋੜਾ ਸਾਹਿਬ ਨੇ ਇੱਕ ਪਟੀਸ਼ਨ ਪਾਈ, ਜਿਨ੍ਹਾਂ ਨੇ ਇਸ ਯਾਤਰਾ ਤੇ ਸਵਾਲ ਚੁੱਕੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਤੋਂ ਕੁਝ ਸਵਾਲ ਪੁੱਛੇ। ਸਰਕਾਰ ਤੋਂ ਪੁੱਛਿਆ ਕਿ ਆਮ ਲੋਕਾਂ ਦੇ ਪੈਸੇ ਕਿਵੇਂ ਲਗਾਏ ਜਾ ਸਕਦੇ ਨੇ ਇਸ ਸਕੀਮ ਦੇ ਤਹਿਤ, ਕਿਉਂ ਜੇਲ੍ਹਾਂ, ਸਿੱਖਿਆ ਜਾਂ ਰੋਜ਼ਗਾਰ ਤੇ ਇਹ ਪੈਸਾ ਖਰਚ ਨਹੀਂ ਕੀਤਾ ਜਾ ਰਿਹਾ। ਪੰਜਾਬ ਸਰਕਾਰ ਨੇ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦੇ ਵਿੱਚ ਅਜਿਹੀ ਸਕੀਮ ਲਾਗੂ ਹੋਣ ਦਾ ਹਵਾਲਾ ਦਿੱਤਾ। ਸਰਕਾਰ ਨੇ ਕਿਹਾ ਕਿ ਸਿਰਫ ਚਾਲੀ ਕਰੋੜ ਰੁਪਏ ਹੀ ਇਸ ਸਕੀਮ ਦੇ ਤਹਿਤ ਖਰਚ ਕੀਤੇ ਜਾ ਰਹੇ ਨੇ। ਦੂਜੇ ਪਾਸੇ ਰੇਲਵੇ ਵਿਭਾਗ ਨੇ ਫਰਵਰੀ ਤੱਕ ਟ੍ਰੇਨਾਂ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਕੋਲਾ ਤੇ ਜਨਰੇਟਰ ਦੀ ਘਾਟ ਨੂੰ ਉਹਨਾਂ ਨੇ ਕਾਰਨ ਦੱਸਿਆ। ਹਾਲੇ ਤੱਕ ਪੰਜਾਬ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਇੱਕੋ ਹੀ ਟ੍ਰੇਨ ਰਵਾਨਾ ਹੋ ਪਾਈ ਹੈ ਹਜੂਰ ਸਾਹਿਬ ਦੇ ਲਈ। ਛੇ ਦਸੰਬਰ ਨੂੰ ਜਲੰਧਰ ਤੋਂ ਬਨਾਰਸ ਅਤੇ ਪੰਦਰਾਂ ਦਸੰਬਰ ਨੂੰ ਮਲੇਰਕੋਟਲਾ ਤੋਂ ਅਜਮੇਰ ਸ਼ਰੀਫ ਜਾਣ ਵਾਲੀ ਟ੍ਰੇਨ ਰੱਦ ਕਰ ਦਿੱਤੀ ਗਈ। ਪੰਜਾਬ ਸਰਕਾਰ ਤੇ ਰੇਲਵੇ ਦੇ ਵਿਚਾਲੇ ਇੱਕ ਐਮਓਯੂ ਸਾਈਨ ਹੋਇਆ ਸੀ। ਯੋਜਨਾ ਦੇ ਤਹਿਤ ਤੇਰਾਂ ਵੱਖੋ-ਵੱਖ ਰੇਲ ਗੱਡੀਆਂ ਵੱਖੋ-ਵੱਖ ਤੀਰਥ ਸਥਾਨਾਂ ਲਈ ਰਵਾਨਾ ਹੋਣੀਆਂ ਸੀਗੀਆਂ। ਸੋ ਇਹ ਜਿਹੜੀ ਯਾਤਰਾ ਸਕੀਮ ਹੈ, ਇਹ ਖਟਾਈ ਦੇ ਵਿੱਚ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਐਚ ਸੀ ਅਰੋੜਾ ਸਾਹਿਬ ਮੌਜੂਦ ਨੇ, ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਜਿਨ੍ਹਾਂ ਨੇ ਪਟੀਸ਼ਨ ਪਾਈ ਹੈ, ਔਰ ਰਵਿੰਦਰ ਮੀਤ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਇਸ ਖਬਰ ਤੇ ਕੰਮ ਕੀਤਾ। ਅਰੋੜਾ ਸਾਹਿਬ ਤੋਂ ਪੁੱਛ ਲੈਂਦੇ ਹਾਂ। ਅਰੋੜਾ ਸਾਹਿਬ, ਇਸ ਯਾਤਰਾ ਸਕੀਮ ਤੋਂ ਇਤਰਾਜ਼ ਕਿਉਂ? ਦੂਜੀ ਵਾਰੀ ਇਤਰਾਜ਼ ਤੁਸੀਂ ਜਤਾਇਆ, ਇੱਕ ਵਾਰ ਪਹਿਲਾਂ ਵੀ ਇਤਰਾਜ਼ ਕੀਤਾ ਸੀਗਾ ਤੇ ਅੱਜ ਵੀ ਇਤਰਾਜ਼ ਕਰ ਰਹੇ ਹੋ।
ਮੇਰਾ ਇਹ ਮੰਨਣਾ ਹੈ ਕਿ ਜਿਹੜੀ ਤੀਰਥ ਯਾਤਰਾ ਵਾਲੀ ਸਕੀਮ ਹੈ ਇਹ ਆਪਣੇ ਆਪ ਦੇ ਵਿੱਚ ਸਿਰਫ ਲੋਕਾਂ ਦੇ ਜਿਹੜੇ ਧਾਰਮਿਕ ਭਾਵਨਾਵਾਂ ਨੇ ਉਹਨਾਂ ਨੂੰ ਉਭਾਰ ਕੇ ਉਹਨਾਂ ਦੀਆਂ ਵੋਟਾਂ ਲੈਣ ਵਾਸਤੇ ਬਣਾਈ ਜਾਂਦੀ।
ਜੀ, ਜੀ।
ਸਿੱਖਾਂ ਨੂੰ ਸਿੱਖਾਂ ਦੇ ਗੁਰਦੁਆਰਿਆਂ 'ਚ, ਗੁਰਦੁਆਰਾ ਵੱਡੇ ਵੱਡੇ ਗੁਰਧਾਮਾਂ ਵਿੱਚ ਲੈ ਜਾਓ, ਹਿੰਦੂਆਂ ਨੂੰ ਵੈਸ਼ਨੋ ਦੇਵੀ ਲੈ ਜਾਓ, ਮੁਸਲਮਾਨਾਂ ਨੂੰ ਅਜਮੇਰ ਸ਼ਰੀਫ ਲੈ ਜਾਓ, ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਉਕਸਾ ਕੇ ਤੁਸੀਂ ਵੋਟਾਂ ਲਓ ਉਹਨਾਂ ਕੋਲੋਂ। ਜਦ ਕਿ ਸਾਡਾ ਦੇਸ਼ ਸੈਕੂਲਰ ਕੰਟਰੀ ਹੈ ਇੱਥੇ ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਣ ਦੀ ਜਾਂ ਧਰਮ ਦੇ ਨਾਂ ਦੇ ਉੱਤੇ ਕਿਸੇ ਦੀ ਫਿਰਕਿਆਂ ਦੇ ਵਿੱਚ ਪੋਲਰਾਈਜੇਸ਼ਨ ਕਰਨ ਦੀ ਕੋਈ ਇਹ ਸੰਭਾਵਨਾ ਜਾਂ ਕੋਈ ਪ੍ਰੋਵੀਜ਼ਨ ਨਹੀਂ ਹੈਗੀ।
ਜੀ,
ਦੂਸਰਾ, ਸੁਪਰੀਮ ਕੋਰਟ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਹਜ ਦੀ ਸਬਸਿਡੀ ਦੇ ਬਾਰੇ ਵੀ ਜੱਜਮੈਂਟ ਦਿੱਤੀ ਸੀ ਕਿ ਹਜ ਦੀ ਸਬਸਿਡੀ ਬੰਦ ਕਰੇ ਸਰਕਾਰ ਔਰ ਕੇਂਦਰ ਸਰਕਾਰ ਨੂੰ ਹੁਕਮ ਦਿੱਤਾ ਸੀ ਕਿ ਅਗਲੇ ਦਸ ਸਾਲਾਂ ਦੇ ਅੰਦਰ ਅੰਦਰ ਸਬਸਿਡੀ ਹਜ ਦੀ ਟੋਟਲੀ ਫੇਜ਼ ਆਊਟ ਕਰ ਦੇ।
ਜੀ, ਹੂੰ
ਸੋ ਇਹ ਟੋਟਲੀ ਪੈਸੇ ਦੀ ਬਰਬਾਦੀ ਹੈ ਔਰ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਉਲਟ ਹੈ ਔਰ ਧਾਰਮਿਕ ਭਾਵਨਾਵਾਂ ਦੇ ਨਾਂ ਦੇ ਉੱਤੇ ਪੋਲਰਾਈਜੇਸ਼ਨ ਕਰਨ ਵਾਲੀ ਸਕੀਮ ਹੈ।
ਹੂੰ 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 ਅਰੋੜਾ ਸਾਹਿਬ, ਜਿਹੜਾ ਪੰਜਾਬ ਸਰਕਾਰ ਨੇ ਲੌਜੀਕ ਰੱਖਿਆ, ਪੰਜਾਬ ਸਰਕਾਰ ਕਹਿੰਦੀ ਕਿ ਦੇਖੋ ਮੱਧ ਪ੍ਰਦੇਸ਼ ਦੇ ਵਿੱਚ ਵੀ ਇਹ ਸਕੀਮ ਚੱਲ ਰਹੀ ਹੈ, ਯਾਤਰਾ ਸਕੀਮ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਚੱਲ ਰਹੀ ਹੈ, ਉਸੇ ਦੇ ਤਰਜ਼ ਤੇ ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ।
ਇਸ ਲਈ ਅਸੀਂ ਇਸ ਦਾ ਵਿਰੋਧ ਕੀਤਾ ਸੀ। ਇਹ ਲੌਜਿਕ ਆਪਣੀ ਥਾਂ 'ਤੇ ਕਿ ਬਾਕੀ ਸਟੇਟਾਂ 'ਚ ਚੱਲ ਰਹੀ ਜਾਂ ਨਹੀਂ ਚੱਲ ਰਹੀ। ਜੇ ਬਾਕੀ ਸਟੇਟਾਂ ਵਿੱਚ ਕਿਸੇ ਸਮਾਜਿਕ ਕਾਰਿਆਕਰਤਾ ਨੇ ਹਿੰਮਤ ਨਹੀਂ ਦਿਖਾਈ ਜਾਂ ਜਾਗਰੂਕਤਾ ਨਹੀਂ ਦਿਖਾਈ, ਇਹਦਾ ਮਤਲਬ ਇਹ ਨਹੀਂ ਕਿ ਪੰਜਾਬੀ ਵੀ ਸੌਂ ਜਾਣ।
ਹੂੰ
ਜਿਹੜੀ ਸਕੀਮ ਬਿਲਕੁਲ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਉਲਟ ਹੈ, ਉਸ ਸਕੀਮ ਨੂੰ ਬੰਦ ਕਰਵਾਉਣਾ ਸਾਡਾ ਫਰਜ਼ ਬਣਦਾ ਹੈ।
ਜੀ
ਅਸੀਂ ਉਹ ਫਰਜ਼ ਪੂਰਾ ਕੀਤਾ ਹੈ ਪਟੀਸ਼ਨ ਪਾ ਕੇ।
ਜੀ ਹੂੰ ਹੂੰ ਅਰੋੜਾ ਸਾਹਿਬ, ਹੁਣ ਜਿਹੜਾ ਹਾਈ ਕੋਰਟ ਦਾ ਕੀ ਸਵਾਲ ਰਹੇ ਨੇ, ਕੀ ਉਹਨਾਂ ਨੇ ਨੋਟਿਸ ਜਾਰੀ ਕੀਤਾ, ਉਸ ਬਾਰੇ ਥੋੜੀ ਜਾਣਕਾਰੀ ਦਿਓਗੇ?
ਹਾਈ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਇਹ ਜਿਹੜਾ ਪੈਸੇ ਦੀ ਬਰਬਾਦੀ ਹੈ, ਇਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ, ਤੁਸੀਂ ਗਰੀਬਾਂ ਨੂੰ ਮਦਦ ਕਰੋ, ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਹਾਲਤ ਸੁਧਾਰੋ, ਹੋਰ ਅੱਛੇ ਕੰਮ ਕਰੋ ਜਿੱਥੇ ਕੋਈ ਪ੍ਰੋਡਕਟਿਵ ਕੰਮ ਹੋਵੇ, ਜਿਸ ਦੇ ਉੱਤੇ ਕਿਹਾ ਜਾ ਸਕੇ ਕਿ ਪੈਸਾ ਚੰਗੇ ਕੰਮ ਲੱਗ ਰਿਹਾ।
ਹੂੰ ਹੂੰ ਜੀ ਹੂੰ
ਔਰ ਹਾਈ ਕੋਰਟ ਨੇ ਬੜੀ ਇੱਕ ਮੀਨਿੰਗਫੁਲ ਟਿੱਪਣੀ ਵੀ ਕੀਤੀ ਸੀ, ਜਿਹੜੀ ਸ਼ਾਇਦ ਕਈ ਹਲਕਿਆਂ ਵਿੱਚ ਨੋਟ ਨਹੀਂ ਕੀਤੀ ਗਈ।
ਜੀ
ਉਹਨਾਂ ਨੇ ਕਿਹਾ ਸੀ ਕਿ ਇਸ ਮੌਕੇ 'ਤੇ ਇੱਦਾਂ ਦੀ ਸਕੀਮ ਜਿਹੜੀ ਹੈ ਇਹ ਗਲਤ ਹੈ, ਜੇ ਤੁਸੀਂ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਚਾਲੂ ਕਰਦੇ ਤਾਂ ਸ਼ਾਇਦ ਪੋਜੀਸ਼ਨ ਕੁਝ ਹੋਰ ਹੁੰਦੀ।
ਹਾਂ ਹੂੰ ਹੂੰ
ਸੋ ਬੜਾ ਸਪਸ਼ਟ ਇੱਕ ਇੰਡੀਕੇਸ਼ਨ ਸੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਹ ਜਿਹੜੀ ਸਕੀਮ ਚਲਾ ਰਹੇ ਹੋ, ਵੋਟ ਵੋਟ ਇਲੈਕਸ਼ਨ ਇਲੈਕਸ਼ਨ ਆਉਣ ਵਾਲੇ, ਸੋ ਇਸ ਵਾਰ ਪੋਲੀਟੀਕਲੀ ਮੋਟੀਵੇਟਡ ਸਕੀਮ।
ਮਤਲਬ ਇਹਦਾ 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 ਇਸ਼ਾਰਾ ਉਹਨਾਂ ਨੇ ਇਹ ਕੀਤਾ ਕਿ ਇਲੈਕਸ਼ਨ ਆਉਣ ਵਾਲੀਆਂ, ਇਸ ਕਰਕੇ ਕੀਤੀ ਹੈ। ਹੂੰ ਹੂੰ ਅਰੋੜਾ ਸਾਹਿਬ, ਇੱਕ ਹੋਰ ਗੱਲ, ਕਿਉਂਕਿ ਕਈ ਸਵਾਲ ਜਦੋਂ ਇਹ ਜੱਜਮੈਂਟ ਆਈ, ਜਦੋਂ ਇਹ ਤੁਸੀਂ ਪਟੀਸ਼ਨ ਪਾਈ ਤਾਂ ਸਵਾਲ ਚੁੱਕੇ ਗਏ, ਤਾਂ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ ਜਵਾਬ ਦਿੱਤਾ ਕਿ ਅਸੀਂ ਕਿਸੇ ਖਾਸ ਧਰਮ ਫਿਰਕੇ ਦੇ ਲਈ ਨਹੀਂ ਕਰ ਰਹੇ, ਅਸੀਂ ਤਾਂ ਸਾਰੇ ਧਰਮਾਂ ਲਈ ਕਰ ਰਹੇ ਹਾਂ, ਅਸੀਂ ਅਜਮੇਰ ਸ਼ਰੀਫ ਵੀ ਲੈ ਕੇ ਜਾ ਰਹੇ ਹਾਂ, ਵੈਸ਼ਨੋ ਦੇਵੀ ਵੀ ਲੈ ਕੇ ਜਾ ਰਹੇ ਹਾਂ, ਹਜੂਰ ਸਾਹਿਬ ਵੀ ਲੈ ਕੇ ਜਾ ਰਹੇ ਹਾਂ, ਸਾਰੇ ਧਰਮਾਂ ਲਈ ਕਰ ਰਹੇ ਹਾਂ, ਕਿਸੇ ਇੱਕ ਵਿਸ਼ੇਸ਼ ਧਰਮ ਲਈ ਨਹੀਂ ਕਰ ਰਹੇ।
ਉਹੀ ਮੈਂ ਉਹੀ ਕਹਿ ਰਿਹਾ ਸੀ ਕਿ ਇੱਕ ਪੋਲਰਾਈਜੇਸ਼ਨ ਕਰਨ ਵਾਲੀ ਸਕੀਮ ਹੈ।
ਜੀ
ਇਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਕ੍ਰੀਮੇਸ਼ਨ ਗਰਾਊਂਡ ਵੱਖਰੇ ਵੱਖਰੇ, ਸਿੱਖਾਂ ਦੇ ਵੱਖਰੇ ਨੇ, ਮਜ਼੍ਹਬੀ ਸਿੱਖਾਂ ਦੇ ਵੱਖਰੇ ਹੈਗੇ, ਬਾਕੀ ਕਈ ਕੌਮਾਂ ਦੇ ਵੱਖਰੇ ਹੈਗੇ, ਤਾਂ ਉਹਨਾਂ ਨੂੰ ਅਲੱਗ-ਅਲੱਗ ਤੌਰ 'ਤੇ ਪੰਜਾਬ ਸਰਕਾਰ ਜਦੋਂ ਗ੍ਰਾਂਟਾਂ ਦਿੰਦੀ ਸੀ, ਅਸੀਂ ਉਹਦਾ ਵੀ ਵਿਰੋਧ ਕੀਤਾ ਸੀ।
ਜੀ ਹੂੰ ਹੂੰ
ਹਾਲਾਂਕਿ ਉਹ ਕਹਿੰਦੇ ਅਸੀਂ ਸਾਰੇ ਫਿਰਕਿਆਂ ਵਾਸਤੇ ਕਰਦੇ ਹਾਂ, ਸਾਰੇ ਫਿਰਕਿਆਂ ਨੂੰ ਗ੍ਰਾਂਟਾਂ ਦੇ ਰਹੇ ਹਾਂ ਕ੍ਰੀਮੇਸ਼ਨ ਗਰਾਊਂਡ ਬਣਾਉਣ ਦੇ।
ਜੀ
ਇੱਥੇ ਵੀ ਪੋਲਰਾਈਜੇਸ਼ਨ ਕਰਨ ਵਾਲੀ ਸਕੀਮ ਹੈ।
ਹੂੰ
ਹਿੰਦੂਆਂ ਨੂੰ ਹਿੰਦੂਆਂ ਦੇ ਤੀਰਥਾਂ 'ਤੇ ਲੈ ਜਾਓ, ਮੁਸਲਮਾਨਾਂ ਨੂੰ ਅਜਮੇਰ ਸ਼ਰੀਫ ਲੈ ਜਾਓ, ਸਿੱਖਾਂ ਨੂੰ ਗੁਰਧਾਮਾਂ 'ਤੇ ਲੈ ਜਾਓ।
ਜੀ
ਸੋ ਇਹ ਸੈਕੂਲਰਿਜ਼ਮ ਵਾਲਿਆਂ ਵਿੱਚ ਕੁਛ ਨਹੀਂ ਹੈਗਾ, ਇਹ ਇੱਕ ਧਾਰਮਿਕ ਭਾਵਨਾਵਾਂ ਦੀ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਲੈਣ ਵਾਲੀ ਗੱਲ ਹੈ।
ਹੂੰ ਠੀਕ ਹੈ। ਰਵਿੰਦਰ ਮੀਤ ਮੇਰੇ ਨਾਲ ਜੁੜੇ ਹੋਏ ਨੇ। ਅਰੋੜਾ ਸਾਹਿਬ, ਮੈਂ ਵਾਪਸ ਆਣਾ ਤੁਹਾਡੇ ਕੋਲ, ਇੱਕ ਸਵਾਲ ਮੇਰੇ ਕੋਲ ਹੋਰ ਹੈਗਾ। ਰਵਿੰਦਰ, ਚਲੋ ਅਰੋੜਾ ਸਾਹਿਬ ਨੇ ਜਿਹੜੀ ਪਟੀਸ਼ਨ ਪਾਈ ਉਹਦੇ ਤੇ ਟਿੱਪਣੀ ਵੀ ਅਸੀਂ ਦੇਖ ਲਈ ਔਰ ਹੋ ਸਕਦਾ ਕਿ ਇਸ ਤੇ ਰੋਕ ਵੀ ਲੱਗ ਜਾਵੇ। ਦੂਜਾ ਸਵਾਲ ਇਹ ਹੈ ਕਿ ਜਿਹੜਾ ਰੇਲਵੇ ਵੱਲੋਂ ਆਪਣੇ ਹੱਥ ਖੜੇ ਕੀਤੇ ਗਏ ਨੇ, ਰੇਲਵੇ ਵੱਲੋਂ ਟ੍ਰੇਨਾਂ ਦੇਣ ਤੋਂ ਮਨਾ ਕਰ ਦਿੱਤਾ ਗਿਆ, ਉਹਦੇ ਬਾਰੇ ਦੱਸੋ ਕੀ ਜਾਣਕਾਰੀ ਹੈ?
ਬਿਲਕੁਲ, ਦੇਖੋ ਹਰਪ੍ਰੀਤ, ਬੜੀ ਡਿਟੇਲ ਦੇ ਨਾਲ ਤੁਸੀਂ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਬਾਰੇ ਦੱਸ ਹੀ ਦਿੱਤਾ, ਲੇਕਿਨ ਇਸ ਜਾਣਕਾਰੀ ਨੂੰ ਥੋੜਾ ਹੋਰ ਅੱਗੇ ਵਧਾ ਦਿੰਨੇ ਆ।
ਹੂੰ ਜੀ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਲਈ ਚਾਲੀ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਜਿਹਦੇ ਚੋਂ ਇੱਕ ਕਰੋੜ ਚੌਂਤੀ ਲੱਖ ਰੁਪਇਆ ਪਹਿਲਾਂ ਤੋਂ ਹੀ ਦੇ ਦਿੱਤਾ ਗਿਆ।
ਹੂੰ ਹੂੰ
ਤਾਂ ਹੁਣ ਇੱਕ ਟ੍ਰੇਨ ਹਾਲੇ ਤੱਕ ਗਈ ਹੈਗੀ ਆ, ਤਾਂ ਦੂਸਰੀਆਂ ਦੋ ਟ੍ਰੇਨਾਂ ਜਿਹੜੀਆਂ ਸੀ, ਅਹਿਮ ਟ੍ਰੇਨਾਂ ਸੀ, ਇੱਕ ਜਲੰਧਰ ਤੋਂ ਵਾਰਾਣਸੀ ਲਈ ਅਤੇ ਦੂਸਰੀ ਜਿਹੜੀ ਟ੍ਰੇਨ ਸੀ ਮਲੇਰਕੋਟਲਾ ਤੋਂ ਅਜਮੇਰ ਸ਼ਰੀਫ ਲਈ।
ਹੂੰ ਜੀ।
ਜਲੰਧਰ ਵਾਲੀ ਟ੍ਰੇਨ ਜਿਹੜੀ ਹੈਗੀ ਆ ਆਲਰੇਡੀ ਰੱਦ ਹੋ ਚੁੱਕੀ ਆ ਤੇ ਅਜਮੇਰ ਸ਼ਰੀਫ ਵਾਲੀ ਜਿਹੜੀ ਟ੍ਰੇਨ ਹੈਗੀ ਆ, ਉਹ ਕੱਲ ਨੂੰ ਜਾਣੀ ਸੀ, ਉਹ ਵੀ ਰੱਦ ਹੈਗੀ ਆ। ਤਾਂ ਹੁਣ ਗੱਲਬਾਤ ਕਰ ਲੈਂਦੇ ਆ ਕਿ ਰੇਲਵੇ ਨੇ ਤਰਕ ਕੀ ਦਿੱਤਾ।
ਹੂੰ ਜੀ।
ਰੇਲਵੇ ਨੇ ਤਰਕ ਦਿੱਤਾ ਕਿ ਸਾਡੇ ਕੋਲੇ ਜਨਰੇਟਰ ਕਾਰਾਂ ਨਹੀਂ ਹੈਗੀਆਂ, ਯਾਨੀ ਕਿ ਜਿਹੜੀਆਂ ਰੇਲਵੇ ਜਾਣੀਆਂ ਸੀ, ਰੇਲਾਂ ਜਾਣੀਆਂ ਸੀ, ਉਹਨਾਂ ਦੇ ਵਿੱਚ ਜੋ ਏਸੀ ਚੱਲਦਾ ਉਹ ਜਨਰੇਟਰ ਕਾਰਾਂ ਦੇ ਨਾਲ ਚੱਲਦਾ, ਤੋਂ ਜਨਰੇਟਰ ਕਾਰਾਂ ਦੀ ਕਮੀ ਹੋਣ ਦੇ ਕਰਕੇ ਉਹਨਾਂ ਨੇ ਹਵਾਲਾ ਦਿੱਤਾ।
ਹੂੰ ਹੂੰ
ਦੂਸਰਾ ਜਿਹੜਾ ਮੁੱਖ ਕਾਰਨ ਹੈਗਾ ਉਹ ਹੈ ਕੋਲੇ ਦੀਆਂ ਟ੍ਰੇਨਾਂ।
ਹਾਂ ਹਾਂ ਹੂੰ
ਜਿਹੜੇ ਰੂਟ ਅਪਣਾਏ ਗਏ ਆ, ਇਹ ਰੂਟਾਂ ਦੇ ਵਿੱਚ ਕੋਲੇ ਦੀਆਂ ਟ੍ਰੇਨਾਂ ਬਹੁਤ ਆਉਂਦੀਆਂ, ਤਾਂ ਇਹ ਟ੍ਰੇਨਾਂ ਆਉਣ ਕਰਕੇ ਇਹ ਰੂਟ ਜਿਹੜੇ ਹੈਗੇ ਆ ਸੰਭਵ ਨਹੀਂ ਹੈਗੇ।
ਹੂੰ ਹਾਂ
ਹਾਲਾਂਕਿ ਇਸ ਦੇ ਵਿੱਚ ਪ੍ਰਿਸ਼ਠ ਭੂਮੀ ਦੇ ਵਿੱਚ ਵੀ ਚਲੇ ਜਾਂਦੇ ਆ।
ਹੂੰ
ਇਹਦੇ ਯਾਤਰਾ ਦੇ ਲਈ ਇੱਕ ਸਬ ਕਮੇਟੀ ਦਾ ਗਠਨ ਕੀਤਾ ਸੀ ਜਿਹੜੀ ਕੈਬਨਿਟ ਮੰਤਰੀਆਂ ਦੀ ਸੀ। ਉਸ ਸਬ ਕਮੇਟੀ ਦੇ ਵਿੱਚ ਲਾਲਜੀਤ ਭੁੱਲਰ ਸੀ, ਅਮਨ ਅਰੋੜਾ ਸੀ, ਕੁਲਦੀਪ ਸਿੰਘ ਧਾਲੀਵਾਲ ਸੀਗੇ।
ਹੂੰ
ਤਿੰਨ ਮੰਤਰੀਆਂ ਦੀ ਇੱਕ ਕਮੇਟੀ ਬਣੀ ਹੋਈ ਸੀ।
ਹਾਂ
ਕਮੇਟੀ ਨੇ ਪੂਰਾ ਪਲਾਨ ਤਿਆਰ ਕੀਤਾ। ਉਸ ਤੋਂ ਬਾਅਦ ਐਮਓਯੂ ਸਾਈਨ ਕੀਤਾ ਰੇਲਵੇ ਦੇ ਨਾਲ।
ਹੂੰ
ਐਮਓਯੂ ਸਾਈਨ ਕਰਕੇ ਇਸ ਯਾਤਰਾ ਨੂੰ ਜਿਹੜਾ ਹੈਗਾ ਉਹ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਜੀ।
ਅਠਾਰਾਂ ਦਿਨ ਪਹਿਲਾਂ ਇਹ ਯਾਤਰਾ ਸ਼ੁਰੂ ਹੁੰਦੀ ਹੈ, ਤਾਂ ਅਠਾਰਾਂ ਦਿਨ ਬਾਅਦ ਜਿਹੜੀ ਹੈਗੀ ਯਾਤਰਾ ਨੂੰ ਫੁੱਲ ਸਟਾਪ ਲੱਗਦਾ ਹੋਇਆ ਦਿਖ ਰਿਹਾ।
ਹੂੰ
ਹੁਣ ਤੁਸੀਂ ਜ਼ਿਕਰ ਵੀ ਕੀਤਾ ਸੀ ਕਿ ਚੋਣਾਂ ਦੇ ਨਾਲ ਜੋੜ ਜੋੜਿਆ ਜਾ ਦੇਖਿਆ ਜਾ ਰਿਹਾ ਕਿ ਚੋਣਾਂ ਦੇ ਵਿੱਚ ਫਾਇਦਾ ਲਿਆ ਜਾਵੇ।
ਹੂੰ
ਹੁਣ ਚੋਣਾਂ ਕਿਹੜੀਆਂ?
ਜੀ। ਹੂੰ
ਚੋਣਾਂ ਜਿਹੜੀਆਂ ਹੈਗੀਆਂ ਲੋਕ ਸਭਾ ਦੀਆਂ ਚੋਣਾਂ।
ਹੂੰ
ਪੰਜਾਬ ਸਰਕਾਰ ਦੀ ਕੋਸ਼ਿਸ਼ ਸੀਗੀ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਨੂੰ ਸਫਲ ਬਣਾਇਆ ਜਾ ਸਕੇ, ਤਾਂ ਇਸੇ ਕਰਕੇ ਜਿਹੜਾ ਹੈਗਾ ਇਹ ਪੂਰਾ ਪ੍ਰੋਗਰਾਮ ਤਿਆਰ ਕੀਤਾ ਗਿਆ ਸੀ, ਇਹ ਸਿਆਸੀ ਮਾਹਰ ਲਗਾਤਾਰ ਕਹਿ ਰਹੇ ਨੇ।
ਹੂੰ ਹੂੰ ਹੂੰ
ਤਾਂ ਹੁਣ ਚੋਣਾਂ ਅਗਲੇ ਸਾਲ ਮਾਰਚ ਦੇ ਵਿੱਚ ਹੋਣੀਆਂ, ਤਾਂ ਉਸ ਤੋਂ ਪਹਿਲਾਂ ਫਰਵਰੀ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਪੂਰਾ ਕਰ ਦਿੱਤਾ ਜਾਵੇ, ਲੇਕਿਨ ਫਰਵਰੀ ਤੱਕ ਹੁਣ ਰੇਲਵੇ ਨੇ ਸਪਸ਼ਟ ਕਰ ਦਿੱਤਾ ਗਿਆ।
ਹਾਂ
ਹਾਲਾਂਕਿ ਰੇਲਵੇ ਵੱਲੋਂ ਇਹ ਚੀਜ਼ਾਂ ਵਰਬਲੀ ਤੌਰ ਤੇ ਕਹੀਆਂ ਗਈਆਂ, ਲਿਖਤ ਰੂਪ ਦੇ ਵਿੱਚ ਹਾਲੇ ਤੱਕ ਰੇਲਵੇ ਵੱਲੋਂ ਆਉਣਾ ਕਿ ਆਖਿਰਕਾਰ ਇਹ ਜਿਹੜਾ ਤਰਕ ਦਿੱਤੇ ਗਏ ਨੇ, ਦੋ ਤਰਕ, ਇਹ ਤਰਕ ਜਿਹੜੇ ਹੈਗੇ ਆ ਉਹ ਲਿਖਤ ਦੇ ਵਿੱਚ ਪੰਜਾਬ ਸਰਕਾਰ ਨੂੰ ਭੇਜਿਆ ਜਾਏ, ਕਿਉਂਕਿ
ਹੂੰ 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 ਜੀ। ਪਰ ਰਵਿੰਦਰ ਰਵਿੰਦਰ ਇੱਕ ਸਵਾਲ ਇੱਕ ਸਵਾਲ ਬੜਾ ਅਹਿਮ ਹੈ। ਜੇ ਜੇ ਕੋਈ ਐਮਓਯੂ ਸਾਈਨ ਹੋਇਆ, ਜੇ ਪੰਜਾਬ ਸਰਕਾਰ ਤੇ ਰੇਲਵੇ ਦੇ ਵਿਚਾਲੇ ਕੋਈ ਐਮਓਯੂ ਸਾਈਨ ਹੋਇਆ, ਤੇ ਐਮਓਯੂ ਸਾਈਨ ਕਰਨ ਤੋਂ ਪਹਿਲਾਂ ਰੇਲਵੇ ਨੂੰ ਇਹ ਸਾਰੀਆਂ ਚੀਜ਼ਾਂ ਨਹੀਂ ਪਤਾ ਸੀਗੀਆਂ? ਇਹ ਸਾਰੀਆਂ ਦਿੱਕਤਾਂ ਦਾ ਪਤਾ ਨਹੀਂ ਸੀ ਉਹਨਾਂ ਨੂੰ ਵੀ ਆਹ ਦਿੱਕਤਾਂ ਆ ਸਕਦੀਆਂ?
ਬਿਲਕੁਲ ਦੇਖੋ ਬਿਲਕੁਲ ਦੇਖੋ ਇਹ ਜਵਾਬ ਤਾਂ ਰੇਲਵੇ ਹੀ ਦੇਗੀ ਕਿ ਆਖਿਰਕਾਰ ਉਹਨਾਂ ਨੇ ਪਹਿਲਾਂ ਇਸ ਤੇ ਪੂਰਾ ਵਰਕ ਨਹੀਂ ਕੀਤਾ ਸੀ, ਕਿ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀਗਾ ਕਿ ਇਹ ਜੋ ਜਨਰੇਟਰ ਕਾਰਾਂ ਹੈਗੀਆਂ ਉਹਨਾਂ ਕੋਲੇ ਥੋੜੀਆਂ ਨੇ, ਜਾਂ ਫਿਰ ਇਹਨਾਂ ਰੂਟਾਂ ਦੇ ਉੱਤੇ ਕੋਲੇ ਦੀਆਂ ਟ੍ਰੇਨਾਂ ਆਉਣੀਆਂ, ਇਸ ਕਰਕੇ ਉਹਨਾਂ ਵੱਲੋਂ ਇਹ ਤਰਕ ਦਿੱਤਾ ਗਿਆ।
ਹੂੰ ਹੂੰ ਹੂੰ
ਤਾਂ ਇਹ ਜਿਹੜਾ ਜਵਾਬ ਰੇਲਵੇ ਤੋਂ ਉਡੀਕ ਹੈਗੀ ਆ ਪੰਜਾਬ ਸਰਕਾਰ ਨੂੰ।
ਹੂੰ ਹੂੰ ਹੂੰ
ਹਾਲਾਂਕਿ ਪੰਜਾਬ ਸਰਕਾਰ ਇਸ ਤੇ ਅੱਗੇ ਕੀ ਕਰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ।
ਹਾਂ
ਲੇਕਿਨ ਜਿਹੜੇ ਨਾਲ ਦੇ ਸੂਬੇ ਹੈਗੇ ਆ, ਜਿਹੜੇ ਨਾਲ ਦੇ ਸੂਬਿਆਂ ਦੇ ਵਿੱਚ ਧਾਰਮਿਕ ਟੂਰਿਜ਼ਮ ਹੁੰਦਾ ਹੈ, ਯਾਨੀ ਕਿ ਹਿਮਾਚਲ ਦੇ ਵਿੱਚ ਕਾਫੀ ਹਿੰਦੂ ਧਰਮ ਨਾਲ ਸੰਬੰਧਿਤ ਸਥਾਨ ਹੈਗੇ ਆ, ਜੋ ਵੈਸ਼ਨੂ ਦੇਵੀ, ਚਿੰਤਪੁਰਨੀ, ਚਮੁੰਡਾ ਦੇਵੀ ਮਾਤਾ, ਇਹ ਤਮਾਮ ਜਿਹੜੇ ਧਾਰਮਿਕ ਸਥਲ ਹੈਗੇ ਆ ਇਹ ਹਿਮਾਚਲ ਦੇ ਵਿੱਚ, ਉੱਥੇ ਹੁਣ ਬੱਸਾਂ ਲਗਾ ਦਿੱਤੀਆਂ ਗਈਆਂ।
ਹੂੰ ਹੂੰ ਜੀ। ਹੂੰ ਹੂੰ
ਦਿਨ ਦੇ ਵਿੱਚ ਦਸ ਬੱਸਾਂ ਜਿਹੜੀਆਂ ਹੈਗੀਆਂ ਉਹ ਜਾਣ ਦੀ ਗੱਲਬਾਤ ਪੰਜਾਬ ਸਰਕਾਰ ਵੱਲੋਂ ਕਹੀ ਗਈ ਹੈ ਕਿ ਪਹਿਲਾਂ ਘੱਟ ਜਾਣੀਆਂ ਸੀ, ਹੁਣ ਜ਼ਿਆਦਾ ਕਰ ਦਿੰਦੇ ਹਾਂ ਅਸੀਂ। ਯਾਨੀ ਕਿ ਰੇਲਵੇ ਦੇ ਜਿਹੜਾ ਤਰਕ ਦਿੱਤਾ, ਇਹ ਕਿੰਨਾ ਕੁ ਤਰਕ ਸੰਗਤ ਹੈਗਾ, ਇਹਦੇ ਤੇ ਵੀ ਆਪਣੇ ਤੌਰ ਤੇ ਇੱਕ ਸਵਾਲ ਹੈਗੇ। ਲੇਕਿਨ ਸਵਾਲ ਇਹ ਵੀ ਉੱਠਦਾ ਕਿ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਹੈਗਾ, ਕਿ ਇਸ ਦੀ ਡਿਮਾਂਡ ਕਿਸੇ ਵੱਲੋਂ ਕੀਤੀ ਗਈ ਸੀ ਕਿ ਹਿੰਦੂ ਧਰਮ ਦੇ ਲੀਡਰ ਜਾਂ ਫਿਰ ਸਿੱਖ ਧਰਮ ਦੇ ਨੁਮਾਇੰਦੇ ਇਸ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਧਾਰਮਿਕ ਟੂਰਿਜ਼ਮ ਚਾਹੀਦਾ, ਸਾਨੂੰ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਚਾਹੀਦੀ ਹੈ?
ਠੀਕ। ਹੂੰ ਹੂੰ ਠੀਕ ਹੈ।
ਜੋ ਐਚ ਸੀ ਅਰੋੜਾ ਸਾਹਿਬ ਗੱਲਬਾਤ ਕਰ ਰਹੇ ਨੇ, ਇਸੇ ਦੇ ਵਿੱਚ ਇੱਕ ਤਰਕ ਜਿਹੜਾ ਹੈਗਾ ਉਹ ਛੁਪਿਆ ਹੋਇਆ ਕਿ ਕਿਸੇ ਨੇ ਡਿਮਾਂਡ ਹੀ ਨਹੀਂ ਕੀਤੀ ਤਾਂ ਫਿਰ ਤੁਸੀਂ ਇਹ ਸ਼ੁਰੂ ਕਿਉਂ ਕਰ ਰਹੇ ਹੋ?
ਹੂੰ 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 ਹੂੰ
ਚਾਲੀ ਕਰੋੜ, ਅਗਰ ਚਾਲੀ ਕਰੋੜ ਕੋਈ ਰਕਮ ਥੋੜੀ ਨਹੀਂ ਹੁੰਦੀ, ਸ਼ਾਇਦ ਆਪਣੇ ਲਿਹਾਜ਼ ਦੇ ਨਾਲ ਜਿਹੜੇ ਪੰਜਾਬ ਦੇ ਬਹੁਤ ਸਾਰੇ ਐਸੇ ਕੰਮ ਹੋ ਸਕਦੇ ਸੀ, ਲੇਕਿਨ ਉਹ ਕੰਮਾਂ ਨੂੰ ਛੱਡ ਕੇ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਗਈ।
ਹੂੰ ਹੋ ਸਕਦੇ ਨੇ।
ਇਹ ਕਾਨੂੰਨੀ ਪਹਿਲੂ ਹੈਗੇ ਨੇ ਜੀ।
ਠੀਕ ਹੈ, ਠੀਕ ਹੈ, ਪਰ ਕੋਰਟ ਦੇ ਵਿੱਚ ਪਰ ਕੋਰਟ ਦੇ ਵਿੱਚ ਜਿਸ ਤਰ੍ਹਾਂ ਜ਼ਿਕਰ ਕੀਤਾ ਗਿਆ ਕਿ ਸਿਰਫ ਚਾਲੀ ਕਰੋੜ ਰੁਪਏ ਹੀ ਖਰਚਾ ਆ ਰਿਹਾ। ਅਰੋੜਾ ਸਾਹਿਬ, ਕਿਸੇ ਸਟੇਟ ਦੇ ਲਈ ਚਾਲੀ ਕਰੋੜ ਬਹੁਤ ਜ਼ਿਆਦਾ ਵੱਡੀ ਰਕਮ ਤਾਂ ਨਹੀਂ ਹੁੰਦੀ, ਔਰ ਜੋ ਆਪਣੇ ਤਰਕ ਦੇ ਵਿੱਚ ਇਹ ਸ਼ਾਮਲ ਕੀਤਾ ਗਿਆ ਕਿ ਸਿਰਫ ਚਾਲੀ ਕਰੋੜ ਰੁਪਈਆ ਇਸ ਪੂਰੀ ਯਾਤਰਾ ਸਕੀਮ ਤੇ ਖਰਚ ਆ ਰਿਹਾ, ਜੋ ਕਿ ਬਹੁਤ ਵੱਡਾ ਬੋਝ ਹੈ ਜਿਹੜਾ ਉਹ ਨਹੀਂ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਤੇ ਦੇਖੋ, ਚਾਲੀ ਕਰੋੜ ਹੈ ਚਾਰ ਮਹੀਨਿਆਂ ਦਾ, ਪੂਰੇ ਸਾਲ ਦਾ ਹੋ ਗਿਆ ਇੱਕ ਸੌ ਵੀਹ ਕਰੋੜ।
ਹੂੰ ਹੂੰ
ਸੋ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਪੰਜਾਬੀ ਨੂੰ ਰਾਜ ਭਾਸ਼ਾ ਬਣਾਇਆ ਦੋ ਹਜ਼ਾਰ ਸੱਤ ਚ ਬਣਾਇਆ ਸੀ, ਸੋਲਾਂ ਸਾਲ ਹੋ ਗਏ ਉਹਨੂੰ ਬਣਾਉਣ ਵਾਸਤੇ।
ਜੀ ਜੀ ਹੂੰ
ਜਿਹੜਾ ਕਾਨੂੰਨ ਬਣਾਇਆ ਸੀ ਤਾਂ ਜਦੋਂ ਲਾਗੂ ਕਰਨ ਦੀ ਗੱਲ ਹੋਈ ਤਾਂ ਹਾਈ ਕੋਰਟ ਨੇ ਚਿੱਠੀ ਲਿਖੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਦੱਸੋ ਸਾਨੂੰ ਇੰਨੇ ਸਟੈਨੋ ਚਾਹੀਦੇ, ਇੰਨੇ ਕਲਰਕ ਚਾਹੀਦੇ, ਇੰਨੇ ਟਰਾਂਸਲੇਟਰ ਚਾਹੀਦੇ ਤੇ ਇਹ ਤੁਸੀਂ ਸਾਨੂੰ ਪ੍ਰੋਵਾਈਡ ਕਰੋ ਤਾਂ ਕਿ ਪੰਜਾਬੀ ਅਸੀਂ ਸ਼ੁਰੂ ਕਰ ਸਕੀਏ ਛੋਟੀਆਂ ਅਦਾਲਤਾਂ ਵਿੱਚ।
ਹੂੰ ਹੂੰ ਜੀ।
ਅੱਜ ਤੱਕ ਪੰਜਾਬ ਸਰਕਾਰ ਨੇ ਪਿਛਲੇ ਛੇ ਜਾਂ ਸੱਤ ਸਾਲਾਂ ਵਿੱਚ ਕਿਸੇ ਇੱਕ ਚਿੱਠੀ ਦਾ ਜਵਾਬ ਨਹੀਂ ਦਿੱਤਾ।
ਹੂੰ
ਮਾਂ ਬੋਲੀ ਦੀ ਸਹੁੰ ਚੁੱਕਣ ਵਾਲੇ ਪੁੱਛਣ ਵਾਲਾ ਹੋਵੇ, ਇਹ ਇੱਕ ਸੌ ਸੱਠ ਕਰੋੜ ਤੁਸੀਂ ਲਗਾ ਦਿਓ ਤਾਂ ਪੰਜਾਬ ਦੀ ਛੋਟੀਆਂ ਅਦਾਲਤਾਂ ਵਿੱਚ ਪੰਜਾਬੀ ਲਾਗੂ ਹੋ ਜਾਏ ਤਾਂ ਪੰਜਾਬੀ ਦੀ ਬੱਲੇ ਬੱਲੇ ਹੋ ਜਾਏਗੀ।
ਹੂੰ ਹੂੰ ਸ਼ੁਰੂ ਹੋ ਜਾਏ। ਹੂੰ
ਜਿੰਨਾ ਚਿਰ ਅਸੀਂ ਆਪਣੀ ਭਾਸ਼ਾ ਨੂੰ ਵਿਕਸਿਤ ਨਹੀਂ ਕਰਦੇ, ਸਿਰਫ ਮਾਂ ਬੋਲੀ ਮਾਂ ਬੋਲੀ ਕਹਿਣ ਨਾਲ ਕੁਛ ਨਹੀਂ ਹੁੰਦਾ।
ਹੂੰ ਜੀ
ਸੋ ਇਹ ਪੈਸਾ ਥੋੜ੍ਹਾ ਨਹੀਂ ਹੈਗਾ, ਪੈਸਾ ਬਹੁਤ ਹੈ।
ਹੂੰ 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 ਇੱਕ ਹੋਰ ਅਰੋੜਾ ਸਾਹਿਬ, ਅੱਜ ਕੱਲ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋਣੇ ਆ ਕਿ ਜਿਹੜੇ ਵੀ ਲੋਕ ਯਾਤਰਾ ਕਰ ਰਹੇ ਨੇ ਉਹਨਾਂ ਦੀਆਂ ਬਾਈਟਾਂ ਲਈਆਂ ਜਾਂਦੀਆਂ, ਉਹ ਬੜੇ ਖੁਸ਼ ਹੁੰਦੇ ਆ, ਉਹ ਬੜਾ ਧੰਨਵਾਦ ਕਰਦੇ ਆ, ਉਹ ਬਾਈਟਾਂ ਫਿਰ ਯੂਜ਼ ਕੀਤੀਆਂ ਜਾਂਦੀਆਂ ਸੋਸ਼ਲ ਮੀਡੀਆ ਦੇ ਵੱਖੋ-ਵੱਖ ਪਲੇਟਫਾਰਮਸ ਤੇ, ਨਿਊਜ਼ ਚੈਨਲਾਂ ਤੇ। ਇੱਥੋਂ ਥੋੜ੍ਹੇ ਜਿਹੇ ਤੁਹਾਡੇ ਜਿਹੜੇ ਸ਼ੰਕੇ ਆ ਉਹ ਹੋਰ ਜ਼ਿਆਦਾ ਸਹੀ ਸਾਬਤ ਹੁੰਦੇ?
ਨਹੀਂ, ਸ਼ੰਕੇ ਵਾਲੀ ਤਾਂ ਗੱਲ ਹੀ ਨਹੀਂ, ਇਹ ਤਾਂ ਸਾਨੂੰ ਬੜਾ ਕਲੀਅਰ ਹੈਗਾ ਕਿ ਉੱਥੇ ਨਾਲ ਉਹਨਾਂ ਨੂੰ ਜਿਹੜੇ ਬੈਗ ਦਿੱਤੇ ਜਾਂਦੇ ਆ, ਉਹ ਬੈਗ ਦੇ ਉੱਪਰ ਭਗਵੰਤ ਸਿੰਘ ਮਾਨ ਦੀ ਫੋਟੋ ਲੱਗੀ ਹੋਈ ਹੈ।
ਹੂੰ ਜੀ।
ਇਸੇ ਤਰ੍ਹਾਂ ਜਿਹੜੇ ਇਹਨਾਂ ਤੋਂ ਐਪਲੀਕੇਸ਼ਨ ਫਾਰਮ ਲੈਂਦੇ, ਜਿਹੜੇ ਸਾਈਨ ਕਰਾਉਂਦੇ ਯਾਤਰਾ ਵਾਸਤੇ ਜਾਣ ਵਾਸਤੇ, ਉਹਦੇ ਵਿੱਚ ਵੋਟਰ ਕਾਰਡ ਨੰਬਰ ਪੁੱਛਿਆ ਹੋਇਆ, ਹਲ ਜਿਹੜਾ ਐਮ ਐਲ ਏ ਦਾ ਹਲਕਾ ਹੈ ਉਹਦਾ ਨਾਂ ਪੁੱਛਿਆ ਹੋਇਆ, ਕਿਹੜੇ ਕੰਸਟੀਚੁਐਂਸੀ ਹੈ, ਔਰ ਨੀਚੇ ਸਾਈਨ ਚਾਹੀਦੇ ਮੰਤਰੀ ਦੇ ਜਾਂ ਹਲਕਾ ਇੰਚਾਰਜ ਦੇ ਜਾਂ ਐਮ ਐਲ ਏ ਦੇ ਜਾਂ ਐਸ ਡੀ ਐਮ ਦੇ, ਔਰ ਉਹ ਲਿਖਦੇ ਨੇ ਕਿ ਇਸ ਬੰਦੇ ਨੂੰ ਅਸੀਂ ਤੀਰਥ ਯਾਤਰਾ ਕਰਾਉਣ ਦੀ ਸਿਫਾਰਿਸ਼ ਕਰਦੇ ਹਾਂ।
ਹੂੰ ਜੀ ਹੂੰ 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 ਹੂੰ
ਸੋ ਸਭ ਭਾਈ ਭਤੀਜਾਵਾਦ ਸਿਫਾਰਿਸ਼ਬਾਜ਼ੀ ਚੱਲ ਰਹੀ ਹੈ।
ਹੂੰ ਹੂੰ ਹੂੰ
ਕੋਈ ਸਿਸਟਮ ਐਸਾ ਨਹੀਂ ਬਣਾਇਆ ਕਿ ਕੋਈ ਵੀ ਬੰਦਾ as a matter of right ਜੇ ਜਾਣਾ ਚਾਹਵੇ ਤਾਂ ਉਹਦਾ ਨੰਬਰ ਲੱਗ ਜਾਵੇ।
ਹੂੰ
ਸੋ ਇਹ ਸਭ ਪੋਲੀਟੀਕਲ ਹੈ ਸਾਰਾ ਕੁਛ।
ਹੂੰ ਤੇ ਅਰੋੜਾ ਸਾਹਿਬ, ਹੁਣ ਇਸ ਕੇਸ ਦਾ ਦੱਸੋਗੇ ਕਿ ਕੇਸ ਕਿੱਥੇ ਖੜਾ ਹੈ? ਜਵਾਬ ਮੰਗਿਆ ਗਿਆ ਪੰਜਾਬ ਸਰਕਾਰ ਤੋਂ ਜਾਂ ਕੋਈ ਨੈਕਸਟ ਹੀਅਰਿੰਗ ਕਦੋਂ ਹੈਗੀ ਇਸ ਮਾਮਲੇ ਦੀ?
ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਉਹਨਾਂ ਨੇ ਇਸ ਤਰੀਕ ਤੇ ਜਵਾਬ ਨਹੀਂ ਦਿੱਤਾ ਔਰ ਸਟੇ ਹੋਣ ਤੋਂ ਬਚ ਗਏ, ਕਿਉਂਕਿ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸਾਹਿਬ ਨੇ ਇਹ ਦਲੀਲ ਦਿੱਤੀ ਕਿ ਟ੍ਰੇਨਾਂ ਬੁੱਕ ਹੋਈਆਂ ਹੋਈਆਂ ਨੇ ਤੇ ਕੈਂਸਲ ਹੋ ਜਾਣਗੇ ਤਾਂ ਬਹੁਤ ਨੁਕਸਾਨ ਹੋ ਜਾਏਗਾ, ਤਾਂ ਫਿਲਹਾਲ ਸਾਨੂੰ ਜਵਾਬ ਦੇਣ ਦਾ ਮੌਕਾ ਦਿਓ ਤੇ ਸਟੇ ਨਾ ਕਰੋ।
ਜੀ, ਜੀ ਹੂੰ ਹੂੰ ਹੂੰ
ਇਸ ਕਰਕੇ ਇਕੱਤੀ ਜਨਵਰੀ ਤੱਕ ਤਰੀਕ ਇਹਨਾਂ ਨੂੰ ਟਾਈਮ ਮਿਲਿਆ ਜਵਾਬ ਦੇਣ ਵਾਸਤੇ।
ਠੀਕ ਹੈ, ਇਸ ਕਰਕੇ ਸਟੇ ਤੋਂ ਬਚ ਗਏ। ਠੀਕ ਹੈ ਜੀ। ਰਵਿੰਦਰ, ਇੱਕ ਛੋਟਾ ਜਿਹਾ ਜਾਂਦੇ ਜਾਂਦੇ ਸਵਾਲ ਹੋਰ ਪੁੱਛ ਲੈਂਦੇ ਆ। ਜੋ ਮੈਂ ਪਹਿਲਾਂ ਕਿਹਾ ਕਿ ਜਿਵੇਂ ਕਿਹਾ ਕਿ ਤੁਸੀਂ ਵੀ ਵੇਖਿਆ ਹੋਣੀ ਹੈ ਕਿ ਸੋਸ਼ਲ ਮੀਡੀਆ ਤੇ ਉਹ ਬਾਈਟਾਂ ਵਾਇਰਲ ਵੀ ਹੋ ਰਹੀਆਂ। ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਲੋਕ ਅਜਿਹੇ ਹੈ ਨੇ ਕਿ ਜਿਹੜੇ ਨਹੀਂ ਯਾਤਰਾ ਕਰ ਪਾਏ ਤੇ ਉਹ ਇਸ ਸਕੀਮ ਦੇ ਤਹਿਤ ਯਾਤਰਾ ਕਰ ਰਹੇ ਨੇ। ਜੇ ਇਹ ਸਕੀਮ ਬੰਦ ਹੁੰਦੀ ਹੈ, ਜੇ ਇਸ ਸਟੇ ਲੱਗ ਜਾਂਦਾ, ਤਾਂ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਪੋਲੀਟੀਕਲ ਨੁਕਸਾਨ ਜ਼ਿਆਦਾ ਹੋਏਗਾ, ਆਮ ਲੋਕਾਂ ਦਾ ਘੱਟ ਹੋਏਗਾ?
ਬਿਲਕੁਲ, ਦੇਖੋ, ਇਹ ਆਪੋਜੀਸ਼ਨ ਵੀ ਲਗਾਤਾਰ ਸਵਾਲ ਚੱਕਦੀ ਹੈ ਕਿ ਹਰ ਜਿਹੜਾ ਪ੍ਰੋਗਰਾਮ ਹੈਗਾ ਉਹਨੂੰ ਇੱਕ ਬਹੁਤ ਵੱਡਾ ਇਵੈਂਟ ਬਣਾ ਕੇ ਆਮ ਆਦਮੀ ਪਾਰਟੀ ਪੇਸ਼ ਕਰਦੀ ਆ।
ਹੂੰ ਹੂੰ
ਤਾਂ ਇੱਕ ਇਵੈਂਟ ਦੀ ਤਰ੍ਹਾਂ ਇਹ ਵੀ ਪ੍ਰੋਗਰਾਮ ਕੀਤਾ ਗਿਆ। ਸਤਾਈ ਨਵੰਬਰ ਨੂੰ ਇਹ ਪ੍ਰੋਗਰਾਮ ਪੂਰਾ ਕੀਤਾ ਗਿਆ ਸੀ, ਗੁਰਪੁਰਬ ਦੇ ਮੌਕੇ ਤੇ, ਬੜਾ ਪਵਿੱਤਰ ਦਿਨ ਹੁੰਦਾ, ਤਾਂ ਉਸ ਦਿਨ ਇਹ ਪੂਰਾ ਪ੍ਰੋਗਰਾਮ ਕੀਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਕੁਝ ਲੋਕਾਂ ਦੀਆਂ ਬਾਈਟਸ ਆਉਂਦੀਆਂ, ਤਾਂ ਇਹ ਬਾਈਟਾਂ ਦੇ ਉੱਤੇ ਵੀ ਲਗਾਤਾਰ ਸਵਾਲ ਹੈ ਕਿ ਸਰਕਾਰ ਜਿਹੜੀ ਹੈਗੀ ਆ ਉਹ ਆਪਣੇ ਜਿਹੜੇ ਵਰਕਰ ਹੈਗੇ ਨੇ ਜਾਂ ਫਿਰ ਹੋਰ ਲੋਕ ਨੇ ਉਹਨਾਂ ਨੂੰ ਕਹਿ ਕੇ ਪੂਰਾ ਇਹ ਪੂਰੇ ਸਕ੍ਰਿਪਟ ਕਰਕੇ ਉਹਨਾਂ ਨੂੰ ਦੇ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਬੜੀ ਖੁਸ਼ੀ ਹੋ ਗਈ ਜੀ।
ਹੂੰ ਹੂੰ
ਇਹ ਆਪੋਜੀਸ਼ਨ ਵੀ ਲਗਾਤਾਰ ਸਵਾਲ ਚੱਕਦੀ ਆ।
ਹੂੰ
ਤਾਂ ਇਹਦੇ ਕਰਕੇ ਤੁਸੀਂ ਨੁਕਸਾਨ ਦੀ ਗੱਲਬਾਤ ਕੀਤੀ ਕਿ ਨੁਕਸਾਨ ਕੀ ਹੋਏਗਾ, ਪੋਲੀਟੀਕਲ ਨੁਕਸਾਨ ਕੀ ਹੋਏਗਾ ਤੇ ਫਾਈਨੈਂਸ਼ੀਅਲੀ ਨੁਕਸਾਨ ਕੀ ਹੋਏਗਾ।
ਹੂੰ ਹੂੰ ਹੂੰ
ਦੋ ਚੀਜ਼ਾਂ ਹੈਗੀਆਂ ਇਹਦੇ ਚ।
ਹੂੰ ਹੂੰ
ਪੋਲੀਟੀਕਲ ਨੁਕਸਾਨ ਇਹ ਹੈਗਾ ਕਿ ਇੱਕ ਹਜ਼ਾਰ ਜਿਹੜਾ ਬੰਦਾ ਹੈਗਾ, ਸ਼ਰਧਾਲੂ ਹੈਗਾ, ਉਹ ਹਰ ਟ੍ਰੇਨ ਦੇ ਵਿੱਚ ਜਿਹੜਾ ਹੈਗਾ ਆਪਣੀ ਸ਼ਰਧਾ ਅਨੁਸਾਰ ਜਿਹੜਾ ਕਿਤੇ ਵੀ ਜਿਹੜਾ ਧਾਰਮਿਕ ਟੂਰਿਜ਼ਮ ਹੈ ਉਹ ਕਰ ਸਕਦਾ, ਯਾਨੀ ਕਿ ਇੱਕ ਹਜ਼ਾਰ ਬੰਦਾ ਵਾਂਝਾ ਰਹਿ ਜਾਏਗਾ।
ਹੂੰ
ਕੱਲ ਵੀ ਜਦੋਂ ਕੱਲ ਇੱਕ ਟ੍ਰੇਨ ਜਾਣੀ ਸੀ ਜਿਹੜੀ ਕਿ ਮਲੇਰਕੋਟਲਾ ਤੋਂ ਅਜਮੇਰ ਸ਼ਰੀਫ ਜਾਣੀ ਸੀ, ਤਾਂ ਇੱਕ ਹਜ਼ਾਰ ਬੰਦਾ ਜਿਹੜਾ ਜਾਣਾ ਸੀ ਉਹ ਨਹੀਂ ਜਾ ਪਾਏਗਾ।
ਜੀ ਹੂੰ ਹਾਂ
ਬਹੁਤੇ ਲੋਕਾਂ ਦੀ ਭਾਵਨਾ ਜੁੜੀ ਹੁੰਦੀ ਹੈ, ਜਦੋਂ ਉਹ ਲੋਕ ਭਾਵਨਾਤਮਕ ਤੌਰ ਤੇ ਉੱਤੇ ਜੁੜੇ ਹੁੰਦੇ ਨੇ ਤਾਂ ਉਹਨਾਂ ਦਾ ਜਿਹੜਾ ਇਹ ਪੂਰਾ ਟੂਰਿਜ਼ਮ ਹੈ, ਕਿਉਂਕਿ ਉਹਨਾਂ ਤਿਆਰੀ ਕੀਤੀ ਹੁੰਦੀ ਹੈ ਪੂਰੀ, ਉਹਨਾਂ ਦੀ ਸ਼ਰਧਾ ਹੁੰਦੀ ਹੈ, ਉਹ ਤਿਆਰੀ ਦੇ ਨਾਲ ਜਾਂਦੇ, ਤਾਂ ਇੱਕਦਮ ਪਤਾ ਲੱਗੇ ਕਿ ਕੱਲ ਨੂੰ ਜਿਹੜਾ ਟੂਰ ਜਾਣਾ ਸੀਗਾ, ਜਿਹੜਾ ਟੂਰਿਜ਼ਮ ਹੋਣਾ ਸੀ, ਜਿਹੜੇ ਦਰਸ਼ਨ ਕਰਨੇ ਸੀ, ਉਹ ਨਹੀਂ ਹੋ ਪਾਣਗੇ, ਤਾਂ ਜ਼ਾਹਿਰ ਤੌਰ ਤੇ ਉਹਨਾਂ ਦਾ ਦਿਲ ਟੁੱਟਦਾ।
ਹੂੰ ਜੀ ਹੂੰ ਹੂੰ ਹੂੰ
ਤਾਂ ਉਹ ਹਜ਼ਾਰ ਲੋਕਾਂ ਦਾ ਦਿਲ ਨਹੀਂ ਟੁੱਟਦਾ, ਬਾਕੀ ਜਿਹੜੇ ਲੋਕ ਹੈਗੇ ਆ, ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦਾ ਵੀ ਜਿਹੜੇ ਹੈਗੇ ਧਾਰਮਿਕ ਭਾਵਨਾ ਉਹਨਾਂ ਉਹ ਵੀ ਇੱਕ ਤਰੀਕੇ ਨਾਲ ਕਹਿ ਲਓ ਕਿ ਆਹਤ ਹੋ ਜਾਂਦੀਆਂ ਕਿ ਸਾਨੂੰ ਕਿਹਾ ਗਿਆ ਲੇਕਿਨ ਉਸ ਤੋਂ ਬਾਅਦ ਹੁਣ ਜਾ ਨਹੀਂ ਪਾ ਰਹੇ।
ਹੂੰ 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 ਹੂੰ
ਤਾਂ ਪੋਲੀਟੀਕਲ ਨੁਕਸਾਨ ਤਾਂ ਇਹਦੇ ਵਿੱਚ ਹੈ ਹੀ। ਜਿਸ ਤਰੀਕੇ ਨਾਲ ਐਸ ਸੀ ਅਰੋੜਾ ਸਾਹਿਬ ਨੇ ਵੀ ਇੱਕ ਬੜੀ ਇੰਪੋਰਟੈਂਟ ਗੱਲਬਾਤ ਕਹੀ, ਉਹ ਵੀ ਅਸੀਂ ਜ਼ਿਕਰ ਕਰ ਦਿੰਦੇ ਹਾਂ।
ਠੀਕ ਹੈ। ਹੂੰ ਹੂੰ
ਉਹਨਾਂ ਨੇ ਕਿਹਾ ਕਿ ਇੱਕ ਐਮਐਲਏ, ਹਲਕਾ ਇੰਚਾਰਜ ਜਾਂ ਫਿਰ ਮੰਤਰੀ ਉਸ ਨੂੰ ਤਸਦੀਕ ਕਰੇਗਾ, ਜਿਹੜਾ ਵੀ ਸ਼ਰਧਾਲੂ ਜਾਣਾ ਚਾਹੀਦਾ ਉਹ ਉਹ ਜਾਂਦਾ, ਉਹਦੇ ਥੱਲੇ ਜਿਹੜਾ ਫਾਰਮ ਦੇ ਥੱਲੇ ਉਸ ਮੰਤਰੀ ਦੇ ਜਾਂ ਫਿਰ ਐਮਐਲਏ ਦੇ ਜਾਂ ਹਲਕਾ ਇੰਚਾਰਜ ਦੇ ਸਾਈਨ ਹੋਣਗੇ।
ਹੂੰ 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 ਹੂੰ
ਤਾਂ ਇੱਥੇ ਸਿੱਧਾ ਸਹਿਜੇ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਇਹ ਕਿ ਇਹ ਪੋਲੀਟੀਕਲ ਜਿਹੜਾ ਹੈਗਾ ਉਹ ਬੈਨੀਫਿਟ ਲੈਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਖਦਸ਼ਾ ਐਸ ਸੀ ਅਰੋੜਾ ਸਾਹਿਬ ਨੇ ਵੀ ਜ਼ਾਹਿਰ ਕੀਤਾ। ਤਾਂ ਇਹ ਵਾਜਬ ਵੀ ਹੈ ਜੋ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ, ਤੇ ਇਹ ਚਰਚਾ ਇਹੀ ਹੈ ਕਿ ਇੱਕ ਪੋਲੀਟੀਕਲ ਬੈਨੀਫਿਟ ਲੈਣ ਲਈ, ਲੋਕ ਸਭਾ ਦੇ ਵਿੱਚ ਚੋਣਾਂ ਦੇ ਵਿੱਚ ਬੈਨੀਫਿਟ ਲੈਣ ਲਈ ਤਾਂ ਇਹ ਜਿਹੜਾ ਹੈਗਾ ਇੱਕ ਇਸਤੇਮਾਲ ਕੀਤਾ ਜਾ ਰਿਹਾ, ਲੋਕਾਂ ਦੀ ਭਾਵਨਾ ਨੂੰ ਇਸਤੇਮਾਲ ਕੀਤਾ।
ਬਿਲਕੁਲ ਠੀਕ। ਹਾਂ ਹੂੰ ਨਾਲੇ ਤੁਹਾਡੇ ਕੋਲ ਡੇਟਾ ਡੇਟਾ ਵੀ ਇਕੱਠਾ ਹੋ ਜਾਂਦਾ, ਡੇਟਾ ਵੀ ਇਕੱਠਾ ਹੋ ਜਾਂਦਾ ਕਿ ਕਿਹਨੂੰ ਕਿਹਨੂੰ ਤੁਸੀਂ ਯਾਤਰਾ ਕਰਾਈ ਹੈ, ਤੇ ਫਿਰ ਬਾਅਦ ਦੇ ਵਿੱਚ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਅਰੋੜਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਰਵਿੰਦਰ ਮੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਯਾਤਰਾ ਤੇ ਸਵਾਲ ਚੁੱਕੇ ਜਾ ਰਹੇ ਨੇ। ਫਿਲਹਾਲ ਇਕੱਤੀ ਜਨਵਰੀ ਤੱਕ ਤਾਂ ਇਹ ਯਾਤਰਾ ਇਦਾਂ ਹੀ ਚੱਲੇਗੀ, ਇਕੱਤੀ ਜਨਵਰੀ ਤੱਕ ਸਟੇ ਨਹੀਂ ਲੱਗੀ ਹੈ। ਇਕੱਤੀ ਜਨਵਰੀ ਨੂੰ ਜਵਾਬ ਹੈ ਜਿਹੜਾ ਪੰਜਾਬ ਦੀ ਸਰਕਾਰ ਨੇ ਦੇਣਾ ਹੈ। ਇਸ ਯਾਤਰਾ ਤੇ ਕੁਝ ਸਵਾਲ ਚੁੱਕੇ ਗਏ ਨੇ। ਹਾਈ ਕੋਰਟ ਨੇ ਪੁੱਛਿਆ ਕਿ ਇਹ ਯਾਤਰਾ ਦੀ ਜਗ੍ਹਾ ਤੁਸੀਂ ਸਿੱਖਿਆ ਤੇ, ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕੈਦੀਆਂ ਤੇ ਖਰਚ ਕਰੋ ਤਾਂ ਉਹ ਜ਼ਿਆਦਾ ਬਿਹਤਰ ਰਹੇਗਾ। ਹੁਣ ਇਹਦਾ ਜਵਾਬ ਹੈ ਜਿਹੜਾ ਉਹ ਪੰਜਾਬ ਦੀ ਸਰਕਾਰ ਦੇਗੀ ਔਰ ਕੀ ਜਵਾਬ ਦਿੰਦੀ ਹੈ ਇਸ ਤੇ ਨਜ਼ਰ ਬਣੀ ਰਹੇਗੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।